ਭਾਰਤ ਅਤੇ ਸਾਊਥ ਅਫਰੀਕਾ ਵਿਚਕਾਰ ਖੇਡੇ ਗਏ ਪਹਿਲੇ ਮੁਕਾਬਲੇ ਵਿੱਚ ਭਾਰਤੀ ਟੀਮ ਨੇ ਇਸ ਮੈਚ ਨੂੰ 8 ਵਿਕਟਾਂ ਦੇ ਨਾਲ ਜਿੱਤ ਲਿਆ ਅਤੇ ਅਰਸ਼ਦੀਪ ਸਿੰਘ ਇਸ ਮੈਚ ਦੇ ਮੈਨ ਆਫ the match ਰਹੇ ਨੇ। 37 ਦੌੜਾਂ ਦੇ ਕੇ 5 ਵਿਕਟਾਂ ਅਰਸ਼ਦੀਪ ਨੇ ਹਾਸਲ ਕੀਤੀਆਂ ਸੀ ਅਤੇ 116 ਦੌੜਾਂ ਦੇ ਉੱਤੇ ਸਾਰੀ ਟੀਮ ਸਾਊਥ ਅਫਰੀਕਾ ਦੀ ਆਊਟ ਹੋ ਗਈ ਸੀ। 117 ਦੌੜਾਂ ਦੇ ਟੀਚੇ ਦਾ ਪਿੱਛਾ ਕਰਨ ਉਤਰੀ ਭਾਰਤੀ ਟੀਮ ਦੀ ਸ਼ੁਰੂਆਤ ਠੀਕ ਠਾਕ ਰਹੀ। ਸਾਈ ਸੁਦਰਸ਼ਨ ਨੇ ਆਪਣੇ ਪਹਿਲੇ ਹੀ ਮੈਚ ਦੇ ਵਿੱਚ 43 ਬਾਲਾਂ ਦੇ ਉੱਤੇ 55 ਦੌੜਾਂ ਦੀ ਨਾਬਾਦ ਪਾਰੀ ਖੇਡੀ ਹੈ ਅਤੇ ਰਿਤੂਰਾਜ ਗਾਇਕਵਾੜ 10 ਬਾਲਾਂ ਤੇ 5 ਦੌੜਾਂ ਬਣਾ ਕੇ ਆਊਟ ਹੋਏ ਸੀ। Shreyas Ayar ਨੇ 45 ਬਾਲਾਂ ਦੇ ਉੱਤੇ 52 ਦੌੜਾਂ ਬਣਾਈਆਂ ਅਤੇ ਤਿਲਕ ਵਰਮਾ ਨੇ 3 ਬਾਲਾਂ ਦੇ ਉੱਤੇ 1 ਸਕੋਰ ਬਣਾਇਆ ਤੇ ਨਾਟ ਆਊਟ ਰਹੇ ਨੇ। ਤਾਂ ਭਾਰਤੀ ਟੀਮ ਨੇ ਇਸ ਮੈਚ ਨੂੰ 17ਵੇਂ ਓਵਰ ਦੀ 4 ਬਾਲਾਂ ਖੇਡ ਕੇ ਜਿੱਤ ਲਿਆ ਅਤੇ 117 ਦੌੜਾਂ ਬਣਾ ਕੇ ਆਪਣੇ ਇਸ ਤਿੰਨ ਮੈਚਾਂ ਦੀ ਲੜੀ ਵਿੱਚ 1-0 ਦੇ ਨਾਲ ਅੱਗੇ ਹੋ ਚੁੱਕੇ ਨੇ। ਤਾਂ ਭਾਰਤੀ ਟੀਮ ਦੇ ਗੇਂਦਬਾਜ਼ਾਂ ਨੇ ਵੀ ਚੰਗਾ ਪ੍ਰਦਰਸ਼ਨ ਕੀਤਾ ਤੇ ਬੱਲੇਬਾਜ਼ੀ ਵੀ ਚੰਗੀ ਤਰ੍ਹਾਂ ਇੱਥੇ ਕਲਿੱਕ ਕਰਦੀ ਦਿਖਾਈ ਦਿੱਤੀ ਹੈ। ਰਿਤੂਰਾਜ ਗਾਇਕਵਾੜ ਨੇ 5 ਸਕੋਰ ਬਣਾਏ ਸੀ। ਉਸ ਤੋਂ ਬਾਅਦ ਸਾਈ ਸੁਦਰਸ਼ਨ ਤੇ Shreyas Ayar ਨੇ ਅਰਧ ਸੈਂਕੜੇ ਲਗਾਏ ਨੇ ਅਤੇ ਤਿਲਕ ਵਰਮਾ ਇੱਕ ਦੌਰ ਤੇ ਨਾਟ ਆਊਟ ਰਹੇ ਨੇ। ਤਾਂ ਭਾਰਤੀ ਟੀਮ ਨੇ 17ਵੇਂ ਓਵਰ ਦੇ ਵਿੱਚ ਇਹ ਮੈਚ ਜਿੱਤ ਕੇ ਵੱਡੀ ਜਿੱਤ ਹਾਸਲ ਕਰ ਲਈ ਹੈ ਅਤੇ ਸਾਊਥ ਅਫਰੀਕਾ ਦੀ ਟੀਮ ਜੋ ਇਸ ਮੁਕਾਬਲੇ ਦੇ ਵਿੱਚ ਉਤਰੀ ਸੀ ਬੱਲੇਬਾਜ਼ੀ ਕਰਨ ਪਹਿਲਾਂ ਟਾਸ ਜਿੱਤ ਕੇ, ਉਹ 116 ਦੌੜਾਂ ਹੀ ਬਣਾ ਸਕੀ ਸੀ ਅਤੇ ਹੁਣ ਭਾਰਤੀ ਟੀਮ ਨੇ ਇਸ ਮੈਚ ਨੂੰ ਜਿੱਤ ਕੇ 1-0 ਨਾਲ ਇਸ ਲੜੀ ਦੇ ਵਿੱਚ ਤਿੰਨ ਮੈਚਾਂ ਵਿੱਚੋਂ ਪਹਿਲਾ ਮੁਕਾਬਲਾ ਜਿੱਤ ਕੇ ਬੜ੍ਹਤ ਹਾਸਲ ਕਰ ਲਈ ਹੈ। ਅਗਲਾ ਮੁਕਾਬਲਾ 19 ਦਸੰਬਰ ਨੂੰ ਖੇਡਿਆ ਜਾਵੇਗਾ।